ਆਹ ਦੇਖੋ ਜੀ, ਇਹ ਮੂੰਗਫਲੀ ਵੀ ਖਾਂਦੇ ਆ। ਲੈ ਵੱਲੋ, ਆਹ ਵੇਖੋ, ਆਹ ਕਾਲੂ ਮੂੰਗਫਲੀ ਖਾਂਦਾ, ਆਹ ਸਵੀਟੀ, ਆਹ ਭੱਲੂ, ਆਹ ਭੱਲੂ ਦੀ ਮੰਮਾ। ਇਹ ਕਾਲੂ ਖਾਂਦਾ। ਵੇਖੋ ਮੂੰਗਫਲੀ ਖਾਂਦੇ। ਆਹ ਭੱਲੂ ਦੀ ਮਾਂ ਖਾਊਗੀ, ਆਹ ਸਵੀਟੀ ਖਾਊਗੀ, ਆਹ ਭੱਲੂ ਖਾਊਗਾ। ਤੇ ਆ ਜਾ, ਤੂੰ ਵੀ ਖਾ ਲਾ, ਚੱਕ, ਆ ਜਾ। ਇਹ ਮੂੰਗਫਲੀ ਨਹੀਂ ਖਾਂਦੀ ਗੀ, ਇਹ ਖਾਊਗਾ ਕਾਲੂ। ਆ ਲੈ ਕਾਲੂ, ਆ ਲੈ ਭੱਲੂ। ਇਹ ਵੇਖੋ ਮੂੰਗਫਲੀ ਖਾਂਦੇ, ਕਦੇ ਵੇਖਿਆ ਇਹ ਮੂੰਗਫਲੀ ਖਾਂਦੇ? ਇਹ ਮੂੰਗਫਲੀ ਖਾਂਦੇ ਆ, ਕੋਈ ਨਹੀਂ ਛੱਡਦੇ ਗੇ। ਖੜ੍ਹ ਜਾਓ, ਹੁਣ ਤੁਹਾਡਾ ਟਾਈਮ ਹੋਈ ਜਾਂਦਾ ਰੋਟੀ ਦਾ, ਬਹਿ ਜਾਓ ਅੱਧਾ ਘੰਟਾ।